ਹਾਂਜੀ, ਸਤਿ ਸ੍ਰੀ ਅਕਾਲ ਸਾਰੇ ਸੱਜਣਾਂ ਨੂੰ Panj mukh official channel ਵੱਲੋਂ। ਆਪਣੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਜੀ। ਦੱਸਿਓਗਾ ਕੌਣ ਕੌਣ ਜਾਣਦਾ ਹੈ ਇਸ ਉਸਤਾਦ ਨੂੰ? ਕਬੂਤਰਬਾਜ਼ੀ ਦੀ ਤੂਤੀ ਬੁਲਾਈ ਹੈ ਦੁਨੀਆ ਤੇ ਜੱਟ ਨੇ। ਹਾਂਜੀ ਬਈ, ਸਤਿ ਸ੍ਰੀ ਅਕਾਲ ਸਾਰੇ ਭਰਾਵਾਂ ਨੂੰ ਜਿਹੜੇ ਬਾਈ Panj mukh official channel ਵੇਖਦੇ ਨੇ ਆਪਣਾ ਬਾਈ। ਜਿਨ੍ਹਾਂ ਭਰਾਵਾਂ ਨੇ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਉਹ ਸਬਸਕ੍ਰਾਈਬ ਕਰ ਲਓ ਬਾਈ। ਤੇ ਅੱਜ ਆਪਾਂ ਗੱਲ ਕਰਦੇ ਹਾਂ ਇੱਕ ਲੈਜੈਂਡ ਪਲੇਅਰ ਉਸਤਾਦ ਲੋਕ ਨੇ ਬਾਈ ਬਿੰਦਰ ਪੂਹਲਾ ਤੇ ਉਹਨਾਂ ਦਾ ਬੇਟਾ ਛਿੰਦਰੀ ਪੂਹਲਾ। ਆਪਣੀ ਉਹਨਾਂ ਨਾਲ ਬੜੀ ਮਿੱਤਰਤਾ ਸੀ ਬਾਈ, ਉਹਨਾਂ ਦੇ ਘਰੋਂ ਕਬੂਤਰ ਆਏ ਸੀ ਆਪਣੇ ਘਰੇ, ਬਿੰਦਰ ਪੂਹਲੇ ਵਾਲੇ ਕਬੂਤਰ ਹਨਾ, ਤੇ ਅੱਜ ਵੀ ਆਪਣੇ ਘਰੇ ਨੇ। ਤੇ ਬਾਈ ਨਾਲ ਗੱਲਬਾਤ ਕਰਦੇ, ਜਿੰਨਾ ਕੁ ਆਪਾਂ ਨੂੰ ਉਹਨਾਂ ਨੇ ਉਸ ਪੂਹਲੇ ਵਾਲੇ ਕਬੂਤਰਾਂ ਬਾਰੇ ਜਾਂ ਬਿੰਦਰ ਪੂਹਲੇ ਵਾਲੇ ਕਬੂਤਰਾਂ ਬਾਰੇ ਦੱਸਿਆ ਸੀਗਾ, ਅੱਜ ਤੁਹਾਡੇ ਨਾਲ ਸਾਂਝਾ ਕਰਾਂਗੇ ਉਹ ਗਿਆਨ ਬਾਈ, ਤੇ ਨਾਲ ਤੁਹਾਨੂੰ ਕਬੂਤਰ ਵੀ ਦਿਖਾਵਾਂਗੇ ਵੀ ਕੀ ਇਹਨਾਂ ਦਾ ਫਰਕ ਹੈ ਤੇ ਕਿੱਦਾਂ ਕਬੂਤਰ ਨੇ ਹਨਾ। ਬਾਈ ਦੀ ਆਉਣੀ ਜਾਣੀ ਤਾਂ ਬਹੁਤ ਬੰਦਿਆਂ ਨਾਲ ਸੀਗੀ ਤੇ ਤਕਰੀਬਨ ਪੂਹਲੇ ਪਿੰਡ 'ਚ ਸਾਰੇ 'ਚ ਹੀ ਕਬੂਤਰ ਚੰਗੇ ਨੇ ਬਾਈ ਹਨਾ। ਜਿੱਥੇ ਇੱਕ ਚੰਗਾ ਪਲੇਅਰ ਹੋਵੇ ਤਾਂ ਉੱਥੇ ਸਾਰੇ ਖਿੰਡ ਜਾਂਦੇ ਆ ਕਬੂਤਰ। ਤੇ ਅੱਜ ਆਪਾਂ ਗੱਲ ਕਰਾਂਗੇ ਉਸਤਾਦ ਲੋਕ ਬਾਈ ਬਿੰਦਰ ਪੂਹਲਾ ਦੇ ਕਬੂਤਰਾਂ ਬਾਰੇ। ਹਾਂਜੀ ਬਾਈ, ਆਹ ਕਬੂਤਰ ਨੇ ਬਾਈ ਬਿੰਦਰ ਪੂਹਲੇ ਵਾਲੇ, ਇਹਨਾਂ ਦੀ ਪਛਾਣ ਦੱਸਾਂਗੇ। ਪਹਿਲਾਂ ਤੁਹਾਨੂੰ ਕਬੂਤਰ ਦਿਖਾਉਣੇ ਆ। ਆਹ ਇਹਦੇ ਪੱਲੇ ਨੇ ਬਾਈ। ਇਹਨਾਂ ਦੀ ਨਾ ਬਾਈ ਪਛਾਣ ਇਹ ਹੈਗੀ, ਜਿਹੜੇ ਕਬੂਤਰ ਹੈਗੇ ਬਾਈ ਕੋਲੇ, ਬਾਈ ਨੇ ਦੋ ਹੀ ਨਾਂ ਦੱਸੇ ਸੀ ਆਪਾਂ ਨੂੰ, ਇੱਕ ਮਾਖੇ ਵਾਲਾ ਤੇ ਇੱਕ ਕਿਲੇ ਵਾਲਾ ਕਬੂਤਰ। ਜਿਹੜੇ ਕਿਲੇ ਵਾਲੇ ਕਬੂਤਰ ਸੀ ਉਹ ਤਾਂ ਉੱਡਦੇ ਸੀ ਉੱਚੇ ਬਾਈ ਬਹੁਤ ਜ਼ਿਆਦੇ ਤੇ ਤਿੱਖੇ ਉੱਡਦੇ ਆ। ਜਿਹੜੇ ਮਾਖੇ ਵਾਲਾ ਬਲੱਡ ਹੈ, ਇਹ ਪੋਲੇ ਉੱਡਦੇ, ਜਿਹੜੇ ਰੋਂਦੇ ਜੇ ਨਹੀਂ ਫਿਰਦੇ, ਕਹਿੰਦੇ ਰੋਂਦੇ ਜੇ, ਪੋਲੇ ਉੱਡਦੇ, ਪੂਛ ਦੀ ਠੂਠੀ ਜੀ ਬਣਾ ਕੇ, ਉਹ ਕਬੂਤਰ ਨੇ ਬਾਈ। ਇਹ ਮਾਖੇ ਵਾਲੇ ਬਲੱਡ ਚੋਂ ਕਬੂਤਰ ਸੀਗਾ। ਇਹਨਾਂ ਦਾ ਸਿਰ ਧੜ ਨਾਲ ਰਲਦਾ ਨਹੀਂ। ਆਹ ਧੜ ਨਾਲ ਇਹਨਾਂ ਦੀ ਹਿੱਕ ਗੂੜ੍ਹੀ ਹੋਊ, ਸਿਰ ਚਿੱਟਾ ਹੋਊਗਾ, ਲਾਲ ਛਿੱਟੇ ਹੈਗੇ ਨੇ ਪਰ ਧੜ ਨਾਲੋਂ ਜ਼ਿਆਦਾ ਚਿੱਟਾ ਹੈਗਾ, ਉੱਤੋਂ ਲਾਲ ਚੀਨੇ ਹੋਣਗੇ। ਇਹ ਦੋ ਤਿੰਨ ਰੰਗ ਕੱਢਦੇ ਆ, ਦੋਨੇ ਤਿੰਨੇ ਰੰਗ ਹੀ ਆਪਣੇ ਕੋਲੇ ਕਬੂਤਰ ਕੱਢੀ ਬੈਠੇ ਹੈਗੇ ਤੇ ਮੈਂ ਤੁਹਾਨੂੰ ਦਿਖਾਊਂਗਾ। ਇਹ ਕਬੂਤਰਾਂ ਦੀ ਸਿਫਤ ਆ ਬਾਈ, ਇਹ ਜਾਂਦੇ ਨਹੀਂਗੇ, ਨੀਵੇਂ ਉੱਡਦੇ ਆ, ਰੋਂਦੇ ਰੋਂਦੇ ਜਿਹੇ ਉੱਡਦੇ ਆ, ਦੇਖਣ ਨੂੰ ਐਂ ਲੱਗਦਾ ਇਹ ਬੈਠਾ ਬੈਠਾ ਉਵੇਂ ਹੀ ਤੁਰੇ ਫਿਰਦੇ ਰਹਿੰਦੇ ਆ, ਇਹ ਟਾਈਮ ਪਾਸ ਜਿਹਾ ਕਰਦੇ, ਵੱਜਦੇ ਜੇ ਵਿੱਚ ਕੰਧਾਂ ਜੀਆਂ ਦੇ ਵੱਜਦੇ। ਤੇ ਇਹ ਕਬੂਤਰ ਮੀਰ ਆਬਾ ਵਰਗੇ ਆ ਬਾਈ, ਇਹ ਪਿੰਡ ਨਹੀਂ ਛੱਡਦੇਗੇ, ਠੀਕ ਹੈ ਨਾ। ਇਹ ਕਬੂਤਰਾਂ ਦੀ ਮਿੱਸ ਵੀ ਬਾਈ ਜਰਨੈਲ ਵਾਲੇ ਕਬੂਤਰ, ਜਿਹੜੇ ਕਾਨੇ ਵਾਲਾ ਜਰਨੈਲ ਸੀਗਾ, ਕਹਿੰਦੇ ਬਾਈ ਨੇ ਦੱਸਿਆ ਸੀਗਾ ਉਸਤਾਦ ਲੋਕ, ਉਹਨਾਂ ਦੇ ਘਰੋਂ ਕਬੂਤਰ ਆਏ ਸੀ, ਉਹਨਾਂ ਨਾਲ ਵੀ ਬਹੁਤ ਮਿੱਸ ਉੱਡੀ ਇਹਨਾਂ ਦੀ, ਠੀਕ ਹੈ। ਤੇ ਇਹ ਕਬੂਤਰਾਂ ਦੀ ਗੁਰਦੇਵ ਵਾਲੇ ਕਬੂਤਰਾਂ ਨਾਲ ਵੀ ਬਹੁਤ ਮਿੱਸ ਉੱਡਦੀ ਹੈਗੀ ਆਹ ਕਬੂਤਰਾਂ ਦੀ। ਤੇ ਬਾਈ ਦੇ ਘਰੇ ਕਬੂਤਰ ਆਏ ਸੀ ਉਹ ਕਾਲਾ ਚੀਨਾ ਕਬੂਤਰੀਆਂ ਇਹ ਚਿੱਟੀਆਂ ਅੱਖਾਂ ਦੀਆਂ ਮੈਨੂੰ ਲੱਗਦਾ, ਉਹਨਾਂ ਲੱਗੇ ਹੋਏ ਸੀ ਜਰਨੈਲ। ਤਾਂਹੀਓ ਇਹ ਜਿਹੜੇ ਬਿੰਦਰ ਦੇ ਘਰੋਂ ਕਬੂਤਰ ਗਏ, ਵਿੱਚੋਂ ਕੋਈ ਕਾਲਾ ਚੀਨਾ ਕੱਢਦੇ, ਉਹਨਾਂ ਕਰਕੇ ਕੱਢਦੇ ਨੇ ਬਾਈ। ਤੇ ਪਰ ਕਬੂਤਰ ਇਹਨਾਂ ਦੀ ਡਾਣ ਵੀ ਬਹੁਤ ਹੈ। ਇਹ ਵੀ ਜਦੋਂ ਘਰੇ ਉੱਡਦੇ ਆ ਬਈ ਮਰ ਨਹੀਂ ਮਿਥ ਲੈਂਦੇ ਹੈਗੇ ਤੇ ਅੰਨ੍ਹਾ ਜ਼ੋਰ ਲਾਉਂਦੇ ਆ ਇਹ ਕਬੂਤਰ। ਜਿਉਂ ਜਿਉਂ ਇਹਨਾਂ ਨੂੰ ਪਿਓਰ ਕਰੀ ਜਾਂਦੇ ਆ, ਤਿਉਂ ਤਿਉਂ ਡਾਣ ਘਟੀ ਜਾਂਦੀ ਹੈ ਇਹਨਾਂ ਦੀ, ਤੇ ਜਿਉਂ ਜਿਉਂ ਇਹਨਾਂ ਨੂੰ ਦੂਰ ਕਰੀ ਜਾਂਦੇ ਆ, ਉਨੇ ਹੀ ਕਰੜੇ ਹੋਈ ਜਾਂਦੇ ਆ ਬਾਈ ਇਹ। ਪਰ ਇਹ ਘੇਰੇ 'ਚ ਉੱਡਦੇ ਨੇ ਤੇ ਅੱਧ ਵਿਚਾਲੇ ਉੱਡਦੇ ਨੇ, ਉੱਚੇ ਨਹੀਂ ਬਾਹਲੇ ਜਾਂਦੇ। ਜਿਹੜੇ ਉੱਚੇ ਜਾਂਦੇ ਤੁਹਾਨੂੰ ਉਹ ਵੀ ਦਿਖਾਊਂਗਾ ਕਬੂਤਰ ਮੈਂ। ਇੱਕ ਰੰਗ ਤਾਂ ਇਹ ਕੱਢਦੇ ਹਿੱਕ ਤੋਂ ਇੱਥੋਂ, ਹਿੱਕ ਤੋਂ। ਇਹ ਬਾਈ ਲਾਲ ਚੀਨੇ ਨਹੀਂਗੇ, ਕਾਫੀ ਕਲਰ ਹੈ। ਜਦੋਂ ਇਹ ਧੁੱਪ 'ਚ ਕਰੋਗੇ ਨਾ, ਰੰਗ ਜਿਹਾ ਬਦਲ ਜਾਂਦੇ ਆ, ਇਹ ਗੂੜ੍ਹਾ ਕਲਰ ਕੱਢਦੇ ਹੈਗੇ ਉੱਤੋਂ ਵੀ ਐ। ਹਾਂਜੀ ਬਾਈ, ਆ ਇਹਨਾਂ ਚੋਂ ਮਦੀਨ ਆਪਣੇ ਕੋਲੇ, ਇਹਦੀ ਵੀ ਹਿੱਕ ਗੂੜ੍ਹੀ ਲਾਲ ਹੈ, ਉੱਤੋਂ ਸਿਰ ਚਿੱਟਾ ਹੈ, ਅੱਖਾਂ ਜਮਾਂ ਚਿੱਟੀਆਂ ਦੁੱਧ ਵਰਗੀਆਂ, ਨੋਕ ਇਹਨਾਂ ਦੀ ਮਾਸ ਰੰਗੀ ਹੈ, ਥੱਲੋਂ ਥੋੜ੍ਹੀ ਜ਼ਿਆਦਾ ਕਾਲੀ, ਉੱਪਰੋਂ ਚਿੱਟੀ ਹੈ, ਮਾਸ ਰੰਗੀ ਨੋਕ ਹੈ ਬਾਈ। ਆ ਇਹਦਾ ਪੱਲਾ ਹੈਗਾ ਇੱਧਰ ਵੀ ਬਾਈ। ਇਹ ਥੱਲੋਂ ਪੇਟੀ ਤੋਂ ਲਾਲ ਚੀਨੇ ਨੇ। ਇਹਨਾਂ ਦੀ ਇੱਕ ਤੁਹਾਨੂੰ ਹੋਰ ਨਿਸ਼ਾਨੀ ਦੱਸ ਦਿੰਦਾ ਬਾਈ। ਜਿਹੜੇ ਇਹ ਕਬੂਤਰ ਨੇ, ਇਹਨਾਂ ਕਬੂਤਰਾਂ ਦੀਆਂ ਨੌਂਦਰਾਂ ਡੱਬੀਆਂ ਹੋਣਗੀਆਂ, ਜਾਂ ਚਿੱਟੀਆਂ ਜਾਂ ਡੱਬੀਆਂ। ਸਾਰੀਆਂ ਕਾਲੀਆਂ ਨੌਂਦਰਾਂ ਨਹੀਂ, ਕਾਲੀਆਂ ਨੌਂਦਰਾਂ ਉਦੋਂ ਕੱਢਦੇ ਜਦੋਂ ਮਿੱਸੇ ਹੁੰਦੇ ਹੈਗੇ, ਠੀਕ ਹੈ ਨਾ। ਇਹਨਾਂ ਦੀਆਂ ਨੌਂਦਰਾਂ ਦੋ ਕਾਲੀਆਂ ਹੋ ਸਕਦੀਆਂ ਤੇ ਦੋ ਚਿੱਟੀਆਂ, ਠੀਕ ਹੈ ਨਾ, ਜਾਂ ਇੱਕ ਕਾਲੀ ਤਿੰਨ ਚਿੱਟੀਆਂ ਨੌਂਦਰਾਂ ਕੱਢਦੇ ਨੇ। ਪੂਛ ਐ, ਖੰਭ ਵੀ ਬਦਲਵੇਂ ਕੱਢ ਜਾਂਦੇ ਆ। ਉੱਤੋਂ ਇਹ ਲਾਲ ਚੀਨੇ ਆ, ਕਾਠੀ ਲਾਲ ਕੱਢਣਗੇ ਆਹ, ਤੇ ਥੱਲੋਂ ਫਿਰਦੇ ਚਿੱਟੇ ਲੱਗਦੇ ਆ। ਇਹ ਥੱਲੋਂ ਜਮਾਂ ਦੁੱਧ ਵਾਂਗੂ ਚਿੱਟੇ ਲੱਗਦੇ ਆ। ਇਹ ਉਹ ਕਬੂਤਰ ਨੇ ਜਿਹੜੇ ਬਈ ਪੂਛ ਦੀ ਠੂਠੀ ਜਿਹੀ ਬਣਾ ਕੇ ਉੱਡਦੇ ਨੇ ਤੇ ਰੋਂਦੇ ਰੋਂਦੇ ਜੇ ਫਿਰਦੇ ਰਹਿੰਦੇ ਹੈਗੇ। ਤੇ ਇਹ ਵੀ ਘਰੇ ਬਾਈ ਉੱਡ ਕੇ ਮਰ ਨਹੀਂ ਮਿਥ ਲੈਂਦੇ ਆ ਇਹ ਕਬੂਤਰ। ਇਹ ਮਾਖੇ ਵਾਲਾ ਬਲੱਡ ਵੱਜਦਾ ਸੀ ਬਾਈ ਨੇ, ਜਿਵੇਂ ਜਿਹੜੇ ਹਿਸਾਬ ਨਾਲ ਆਪਾਂ ਨੂੰ ਦੱਸਿਆ ਸੀ ਬਿੰਦਰ ਨੇ ਵੀ ਮਾਖੇ ਵਾਲਾ ਬਲੱਡ ਹੈ ਬਾਈ ਇਹ। ਇਹ ਜਾਣਾ ਨਹੀਂ, ਇਹਨਾਂ ਨੂੰ ਜਾਣਾ ਨਹੀਂ ਆਉਂਦਾ, ਪਿੰਡ ਨਹੀਂ ਛੱਡਦੇ ਇਹ। ਪਰ ਇਹ ਘਰੇ ਵੀ ਇੰਨਾ ਕੁ ਜ਼ੋਰ ਲਾਉਂਦੇ ਆ ਵੀ ਘਰੇ ਵੀ ਡਿੱਗ ਪੈਂਦੇ ਆ ਕੇ, ਘਰ ਦੇ ਉਰਲੇ ਪਰਲੇ ਪਾਸੇ ਡਿੱਗ ਪੈਣਗੇ ਜਾਂ ਘਰੇ ਆ ਕੇ ਡਿੱਗ ਪੈਂਦੇ ਆ ਜ਼ੋਰ ਲਾ ਕੇ, ਕਿ ਨਹੀਂ। ਇਹ ਕਬੂਤਰ ਵੀ ਬਾਈ, ਇਹ ਕਬੂਤਰ ਜਰਨੈਲ ਵਾਲਿਆਂ 'ਚ ਵੀ ਮਿੱਸੇ ਉੱਡਦੇ ਆ, ਜਾਂਟੇ ਵਾਲਿਆਂ 'ਚ ਵੀ ਮਿੱਸੇ ਉੱਡ ਜਾਂਦੇ ਆ, ਗੁਰਦੇਵ ਵਾਲਿਆਂ 'ਚ ਵੀ ਮਿੱਸੇ ਉੱਡ ਜਾਂਦੇ ਆ, ਠੀਕ ਹੈ ਨਾ। ਇਹ ਕਬੂਤਰਾਂ ਨੂੰ ਕਈ ਵਾਰੀ ਲਿਜਾ ਕੇ ਨਾ ਅਗਲਾ ਮੀਰ ਆਬਾਂ 'ਚ ਪਾ ਲੈਂਦਾ ਹੈ ਜਾਂ ਠੰਡੇ ਕਬੂਤਰਾਂ 'ਚ ਪਾ ਲੈਂਦਾ। ਆਪ ਹੀ ਠੰਡੇ ਨੇ ਬਾਈ ਇਹ। ਜ਼ੋਰ ਬਹੁਤ ਲਾਉਂਦੇ ਨੇ, ਪਰ ਇਹਨਾਂ ਨੂੰ ਜਾਣਾ ਨਹੀਂ ਆਉਂਦਾ। ਅੱਧੀ ਦੇ ਅੱਧੀ 'ਚ ਉੱਡਣ ਵਾਲੇ ਆ, ਜਿਹਨੂੰ ਆਪਾਂ ਕਹਿੰਦੇ ਨਾ ਵਿਚਾਲੜੀ ਛੱਤ ਜੀ ਇਹਨਾਂ ਦੀ, ਤਾਹਾਂ ਨਹੀਂ ਬਾਹਲਾ ਜਾਂਦੇ। ਜੇ ਜਾਣਗੇ ਵੀ ਤਾਂ ਨਾਲ ਦੀ ਨਾਲ ਥੱਲੇ ਨੂੰ ਚੱਲ ਪੈਂਦੇ ਆ। 10 ਮਗਰ ਇਹਨਾਂ ਦਾ ਇੱਕ ਅੱਧਾ ਬੱਚਾ ਜਾਊਗਾ ਤਾਂ ਪਿੰਡੋਂ ਕਮਲਾ ਕੁਮਲਾ ਹੋ ਕੇ ਭਾਵੇਂ ਦੀ ਵਗ ਜਾਊ, ਜਾਣ ਦਾ ਇਹਨਾਂ ਦਾ ਚਾਂਸ ਕੋਈ ਨਹੀਂਗਾ ਕਬੂਤਰਾਂ ਦਾ। ਇਹ ਕਬੂਤਰਾਂ ਲਾਲ ਚੀਨਾ, ਹਿੱਕ ਥੱਲੋਂ ਐ ਗੂੜ੍ਹੀ ਇਹਨਾਂ ਦੇ ਬਾਈ, ਲਾਲ ਫਿੱਕੇ ਚੁੱਟ ਨਹੀਂ, ਲਾਲ ਕੌਫੀ ਰੰਗੇ ਗੂੜ੍ਹੇ ਚੁੱਟ ਹੋਣਗੇ ਜਾਂ ਲਾਲ ਥੋੜ੍ਹੀ ਜਿਹੀ ਸੁਨਹਿਰੀ ਜਿਹੀ ਭਾਅ ਮਾਰਦੀ ਹੈ ਇਹਨਾਂ ਕਬੂਤਰਾਂ ਚੋਂ। ਜਿਹੜਾ ਇਹ ਗੁੜ ਰੰਗਾ ਕੱਢਦੇ ਆ ਇਹ, ਤੇ ਉਹ ਦੂਜੇ ਕਬੂਤਰ ਮਿੱਸੇ ਗੁੜ ਰੰਗਾ ਕੱਢਦੇ ਆ, ਉਹ ਵੀ ਗੁੜ ਰੰਗਾ ਜਿਹੜਾ ਪਿਓਰ ਕੱਢਣਗੇ, ਇੱਥੋਂ ਤੱਕ ਲਾਲ ਹੋਊ ਇੰਨਾ, ਧੁਰ ਤੱਕ ਲਾਲ ਨਹੀਂ ਹੁੰਦਾਗਾ। ਉਹਦੀਆਂ ਆਹ ਕਾਨੀਆਂ ਜਿਹੜੀਆਂ ਪੂਛ ਦੀਆਂ ਚਿੱਟੀਆਂ ਹੋਊ, ਪੂਛ ਜਮਾਂ ਦੁੱਧ ਵਾਂਗੂ, ਆਹ ਵੀ ਚਿੱਟੀ ਹੋਊ।
ਇਹ ਗਾਹਾਂ ਕਈ ਕਬੂਤਰਾਂ ਦੇ ਵਿੱਚ ਕਾਲਸ ਵੀ ਕੱਢਦੇ ਆ ਪੱਲਿਆਂ 'ਚ ਇੱਥੇ, ਉਹ ਵੀ ਤੁਹਾਨੂੰ ਮੈਂ ਦਿਖਾਉਣਾ ਵੀ ਕਾਲਸ ਕਿਹੜੇ ਕਿਹੜੇ ਕਬੂਤਰ ਕੱਢਦੇ ਨੇ। ਆਹ ਬਲੱਡ ਤੇ ਉਹ ਬਲੱਡ ਮਿੱਸਾ ਹੋ ਕੇ ਜਿਹੜਾ ਗੁੜ ਰੰਗਾ ਰੱਤਾ ਕੱਢਦੇ, ਆਪ ਬਹੁਤ ਉੱਡਦਾ ਹੈ, ਪਰ ਉਹਦੀ ਲਾਦ ਘੱਟ ਉੱਡਦੀ ਹੈ। ਤੇ ਜਿਹੜਾ ਰੱਤੇ ਆਪਸ ਵਿੱਚ ਗੁੜ ਰੰਗਾ ਰੱਤਾ ਕੱਢਦੇ ਆ, ਉਹ ਆਪ ਵੀ ਬਹੁਤ ਉੱਡਦਾ, ਉਹਦੀ ਲਾਦ ਵੀ ਬਹੁਤ ਉੱਡਦੀ ਹੈਗੀ। ਗੁੜ ਰੰਗੇ ਰੱਤਿਆਂ 'ਚ ਫਰਕ ਹੈ ਬਾਈ, ਠੀਕ ਹੈ ਨਾ? ਕਿਉਂਕਿ ਜਿਹੜੀਆਂ ਗੱਲਾਂ ਸਾਨੂੰ ਬਾਈ ਨੇ ਦੱਸੀਆਂ ਸੀ ਅੱਜ, ਮੇਰਾ ਦਿਲ ਕੀਤਾ ਵੀ ਲੋਕਾਂ ਸਾਹਮਣੇ ਕਰੀਏ ਯਾਰ, ਹਨਾ। ਤੇ ਵਿੱਚ ਬੰਦੇ ਕਹਿ ਰਹੇ ਵੀ ਬਿੰਦਰ ਵਾਲੇ ਕਬੂਤਰ ਨਹੀਂ ਉੱਡਦੇ। ਉੱਡਦੇ ਆ ਬਾਈ, ਉੱਡਦੇ ਕਿਉਂ ਨਹੀਂ ਗੇ, ਪਰ ਚਾਹ ਪੱਤੀ ਤੇ ਸਰੋਂ 'ਚ ਫਰਕ ਹੁੰਦਾ ਹੈਗਾ, ਤੇ ਦੇਖ ਕੇ ਲਿਆ ਕਰੋ ਬਾਈ। ਹਾਂਜੀ ਬਾਈ, ਇਹਨਾਂ ਦੇ ਰੱਤਿਆਂ ਦਾ ਇਹ ਫਰਕ ਹੈ ਬਾਈ, ਜਿਹੜਾ ਵੱਡਾ ਕਬੂਤਰ ਸੀ ਬਾਈ ਕੋਲੇ, ਕਿਲੇ ਵਾਲਾ ਵੱਜਦਾ ਸੀਗਾ, ਜਿਹੜੇ ਦਾ ਕਿਲੇ ਵਾਲਾ ਬਲੱਡ ਕਹਿੰਦਾ ਸੀ ਬਾਈ, ਉਹ ਦੋ ਠੱਲਾਂ ਵਾਲਾ ਕਬੂਤਰ ਸੀਗਾ ਬਾਈ। ਉਹਦੇ ਇੱਕ ਪੈਰ 'ਚ ਦੋ ਠੱਲਾਂ ਸੀ, ਲੀਲੀ ਤੇ ਹਰੀ, ਦੋਨੇ ਪੈਰਾਂ 'ਚ ਚਾਰ ਠੱਲਾਂ ਪਾਈਆਂ ਹੋਈਆਂ ਸੀਗੀਆਂ। ਲਾਲ ਚੀਨਾ ਸੀ, ਹਿੱਕ ਤੋਂ ਲਾ ਕੇ, ਇੱਥੋਂ ਲਾ ਕੇ ਪੂਛ ਤੀਕਰ ਗੂੜ੍ਹਾ ਸੀ, ਉੱਤੋਂ ਚਿੱਟਾ ਸੀ। ਉਹਦਾ ਇੱਕ ਪੁੱਤ ਮੈਨੂੰ ਲੱਗਦਾ ਰਾਹੁਲ ਦੇ ਘਰੇ, ਗੰਗਾ ਵਾਲੇ ਦੇ ਘਰੇ ਵੀ ਗਿਆ ਹੈਗਾ। ਦੱਸਿਆ ਹੀ ਬਾਈ ਨੇ ਵੀ ਰਾਹੁਲ ਗੰਗਾ ਵਾਲਾ ਜਿਹੜਾ, ਉਹਦੇ ਘਰੇ ਇੱਕ ਪੁੱਤ ਇਹਦਾ ਗਿਆ ਹੋਇਆ। ਤੇ ਕੁਛ ਕਬੂਤਰ ਜ਼ਿਆਦਾਤਰ ਬਾਈ ਦਾ ਲੈਣ ਦੇਣ ਸੀ ਭੂਰੇ ਸਿੱਖ ਨਾਲ, ਲੱਖੂ ਦਾ ਭੂਰਾ ਸਿੱਖ, ਉਹਦੇ ਨਾਲ ਵੀ ਬਹੁਤ ਲੈਣ ਦੇਣ ਸੀ ਬਾਈ ਦਾ। ਇੱਕ ਪੰਡਤ ਸੀ ਪੂਹਲੀ ਵਾਲਾ, ਉਹਦੇ ਨਾਲ ਵੀ ਬਹੁਤ ਲੈਣ ਦੇਣ ਸੀ, ਮਤਲਬ ਕਿ ਖੁੱਡਾਂ ਦਾ ਇੱਕ ਖੁੱਡੇ ਸੀ ਆਪਸ ਵਿੱਚ ਉਹਨਾਂ ਦੇ। ਤੇ ਜਾਂ ਇੱਥੋਂ ਕਬੂਤਰ ਗਏ ਸੀ ਕੁਛ, ਢਪਾਲੀ ਜੱਗੀ ਆ ਮੁੰਡਾ, ਉਹਦੇ ਕੋਲੇ, ਹਰਜੀਤ ਢਪਾਲੀ ਕੋਲੇ। ਇੱਕ ਮੈਨੂੰ ਲੱਗਦਾ ਅਤਲੇ ਦੇ ਆ ਕੋਈ ਬਾਈ ਦੇ ਮਿੱਤਰ, ਅਤਲੇ ਵਾਲਿਆਂ ਦਾ ਨਾਂ ਵੀ ਲੈਂਦਾ ਹੁੰਦਾ ਸੀ ਬਾਈ। ਤੇ ਗਏ ਹੋਰਾਂ ਕੋਲੇ ਵੀ ਹੋਣਗੇ ਬਾਈ, ਜਿਨ੍ਹਾਂ ਬਾਰੇ ਮੇਰੇ ਨਾਲ ਗੱਲ ਹੋਈ ਆ, ਮੈਂ ਉਹਨਾਂ ਦਾ ਨਾਂ ਲੈਤਾ, ਗੁੱਸਾ ਨਾ ਕਰਿਓ ਭਰਾ, ਹਨਾ, ਵੀ ਸਾਡਾ ਨਾਂ ਨਹੀਂ ਲੈਤਾ ਵੀਡੀਓ 'ਚ। ਬਹੁਤ ਬੰਦਿਆਂ ਕੋਲੋਂ ਕਬੂਤਰ ਗਏ, ਅੱਧੇ ਪੰਜਾਬ 'ਚ ਕਬੂਤਰ ਗਏ ਸੀ ਬਾਈ ਕੋਲੋਂ। ਇੱਕ ਗੋਰਾ ਗੋਰਾ ਸੀਗਾ ਮੁੰਡਾ, ਉਹਦੇ ਕੋਲੇ ਕਾਲਾ ਚੀਨਾ ਰੋਝਾ ਕਬੂਤਰ ਗਿਆ ਸੀ, ਖੱਟੀਆਂ ਵਾਲੇ ਤੇ ਚਿੱਟੀਆਂ ਵਾਲੀ ਕਬੂਤਰੀ। ਉਹ ਕਬੂਤਰਾਂ ਦੀ ਲਾਦ ਤੇ ਆਹ ਰੱਤਿਆਂ ਦੀ ਆਪਸ ਵਿੱਚ ਮਿੱਸੀ ਬਹੁਤ ਉੱਡਦੀ ਸੀ ਬਾਈ। ਆਹ ਕਬੂਤਰ ਉਹਦਾ ਪੁੱਤ ਹੈ ਬਾਈ, ਜਿਹੜਾ ਹਿੱਕ ਤੋਂ ਲਾ ਕੇ ਗੂੜ੍ਹਾ ਪੂਛ ਤੀਕਰ ਨਹੀਂ ਗਿਆ ਸੀ, ਵੱਡਾ ਕਬੂਤਰ ਦੋ ਠੱਲਾਂ ਵਾਲਾ ਮੈਂ ਆਪਦੇ ਘਰੇ ਲਿਆਂਦਾ ਸੀ, ਉਹਦਾ ਸਕਾ ਪੁੱਤ ਹੈ ਬਾਈ ਆਹ। ਇਹ ਗਾਹਾਂ ਕੱਢਦਾ ਗੁੜ ਰੰਗੇ ਬਾਈ ਰੱਤੇ। ਆ ਇਹਨੂੰ ਪੈਰ ਲੱਗੇ ਨੇ ਬਾਈ। ਤੇ ਥੱਲਿਓਂ ਬਾਈ ਇਹ ਲਾਲ ਰੱਤੇ ਨੇ, ਇਹਨਾਂ ਦਾ ਰੰਗ ਸੀਮੈਂਟਡ ਹੈ। ਜਿਹੜਾ ਡੰਡਾ ਨਹੀਂ ਕਹਿੰਦੇ, ਡੰਡਾ ਪਾਉਂਦਾ ਪੂਛਾਂ ਦੇ ਪਾਉਂਦੇ ਆ ਡੰਡਾ ਇਹ। ਇੱਥੋਂ ਕੋਕਾ ਕੋਲਾ ਡੰਡਾ ਐ ਪਾਉਣ ਗਿਆ ਸੀ ਖੰਭ ਇਹ ਇਹਨਾਂ ਦੇ ਬਾਈ। ਇਹ ਕਬੂਤਰ ਹੈ ਬਾਈ, ਜਦੋਂ ਇਹ ਆਪਸ ਵਿੱਚ ਲਾਉਣੇ ਆ ਨਾ, ਆਪਸ ਵਿੱਚ ਲਾ ਦਿੰਦੇ ਆ ਉਹਨੂੰ ਨੇੜੇ ਕਰਕੇ, ਤੇ ਆਪਸ ਵਿੱਚ ਗੁੜ ਰੰਗਾ ਰੱਤਾ ਕੱਢਦੇ ਆ ਇਹ। ਜਦੋਂ ਉਹਨਾਂ ਨੂੰ ਆਪਸ ਵਿੱਚ ਨੇੜੇ ਕਰਕੇ ਲਾਉਣੇ ਆ ਬਾਈ, ਗੁੜ ਰੰਗਾ ਰੱਤਾ ਕੱਢਦੇ ਆ। ਇਹਨਾਂ ਦੀ ਅੱਖ ਜਮਾਂ ਚਿੱਟੀ ਆ ਬਾਈ, ਨੋਕ ਇਹਨਾਂ ਦੀ ਕਾਲੀ ਹੈ, ਕਾਲੀ ਨੋਕ ਨਹੀਂ, ਲੀਲੀ ਜਿਹੀ ਨੋਕ ਰੱਖਦੇ ਆ ਇਹ, ਮੂਹਰੋਂ ਚਿੱਟੀ ਦਿਖਾਉਂਦੇ ਆ। ਇਹਨਾਂ ਦੀ ਵੀ ਨਿਸ਼ਾਨੀ ਇਹ ਹੈ, ਇਹਦੇ ਸਿਰ ਦਾ ਤੇ ਧੜ ਦਾ ਰੰਗ ਇੱਕ ਹੋਊਗਾ ਬਾਈ, ਆ ਵਿਚਾਲੋਂ ਗਲ ਕਾਲਾ ਹੋਊ। ਜਿਨ੍ਹਾਂ ਦਾ ਗਲ ਚਿੱਟਾ ਹੋਇਆ, ਸਿਰ ਤੇ ਧੜ ਗੂੜ੍ਹੀ ਹੋਊ। ਜਿਹੜੇ ਕੋਲੇ ਧੰਨੇ ਵਾਲੇ ਬਲੱਡ ਚੋਂ ਜਾਂ ਬਿੰਦਰ ਪੂਹਲੇ ਵਾਲੇ ਬਲੱਡ ਚੋਂ ਕਬੂਤਰ ਹੋਇਆ ਤਾਂ ਇਹਨਾਂ ਦੀ ਨਿਸ਼ਾਨੀ ਹੈ ਇਹ, ਜਿਨ੍ਹਾਂ ਦਾ ਸਿਰ ਤੇ ਧੜ ਇੱਕ ਰੰਗ ਦੀ ਹੋ, ਅੱਡ ਦਾ ਸਿਰ ਕੱਢਦੇ ਆ ਇਹ। ਜਿਹੜੇ ਟੋਪੀ ਲਾਲ ਕਰਦੇ ਆ ਉਹ ਬਾਈ ਜਦੋਂ ਆਪਾਂ ਬਲੱਡ ਨੂੰ ਪਾ ਕੇ ਇੱਕ ਦੂਜੇ 'ਚ ਆਪਸ ਵਿੱਚ ਕਢਾਉਣੇ ਆ, ਉਦੋਂ ਕੱਢਦੇ ਨੇਗੇ ਇਹ। ਤੇ ਇਹੀ ਕਬੂਤਰ ਗਾਹਾਂ ਕਾਨੀਆਂ ਜਿਹੜੀਆਂ ਆਹ ਕਾਨੀਆਂ ਨੇ ਪੂਛ ਦੀਆਂ, ਜਿਵੇਂ ਦੀਆਂ ਦਿਖਾ ਰਹੇ ਆ, ਕਾਲੀਆਂ ਹੋਣਗੀਆਂ, ਇਹਨਾਂ ਦੀ ਨਿਸ਼ਾਨੀ ਹੈ।
ਇਹਨਾਂ ਦੇ ਫੰਗ ਚਿੱਟੇ ਨਹੀਂ, ਥੋੜ੍ਹੇ ਜਿਹੇ ਜਿਵੇਂ ਸਵਾਹੇ ਨਹੀਂ ਹੁੰਦੇ, ਸਵਾਹੇ ਹੋਣਗੇ ਰੱਤਿਆਂ ਦੇ। ਇਹ ਬਾਈ ਉਹ ਬਲੱਡ ਹੈ ਜਿਹੜਾ ਤਿੱਖਾ ਉੱਡਦਾ ਤੇ ਉੱਚਾ ਉੱਡਦਾ। ਇਹਨਾਂ 'ਚ ਤਿੜਕ ਵੀ ਹੈਗੀ ਹੈ, ਤਿੜਕ ਵੀ ਹੈਗੀ, ਪਰ ਇਹ ਜਿਹੇ ਕਬੂਤਰ ਨੇ ਬਾਈ ਬਾਜੀ ਥਾਂ ਤੇ ਖੜੇ ਨਿਬੇੜ ਦਿੰਦੇ ਆ, ਜਿੱਥੇ ਜਾ ਕੇ ਖੜ ਗਏ ਨਾ ਤੜਕੇ, ਉੱਥੇ ਖੜੇ ਬਾਜੀ ਨਿਬੇੜ ਦਿੰਦੇ ਆ। ਇੱਕ ਆਪਣੇ ਕੋਲੇ ਆਹ ਸੀ ਬਾਈ, ਜਿਹੜਾ ਪਹਿਲਾਂ ਰੱਤਾ ਦਿਖਾਇਆ ਹੈ, ਉਸੇ ਦੀ ਭਰਾ ਹੈ ਇਹ। ਤੁਹਾਨੂੰ ਦੱਸਿਆ ਸੀ ਨਾ ਵੀ ਕਾਲਸ ਕੱਢਦੇ ਆ ਪੱਲਿਆਂ 'ਚ, ਆ ਦੇਖੋ ਕੰਨੀਆਂ 'ਚ ਕਾਲਸ ਕੱਢਦੇ ਆ ਬਾਈ ਇਹ ਪੱਲੇ 'ਚ। ਇਹ ਵੀ ਐ ਅੱਖ ਚਿੱਟੀ, ਨੋਕ ਜਮਾ ਕਾਲੀ। ਇਹਦਾ ਵੀ ਸਿਰ ਅਲੱਗ ਹੈ, ਇਹਦਾ ਵੀ ਸਿਰ ਫਿੱਕਾ ਹੈ ਤੇ ਪਿੰਡਾ ਫਿੱਕਾ ਤੇ ਗਲ ਗੂੜਾ ਹੈਗਾ। ਠੀਕ। ਇਹ ਕਾਲਸ ਜਿਉਂ-ਜਿਉਂ ਬੁੜੇ ਹੋਈ ਜਾਂਦੇ ਆ ਬਾਈ, ਕਾਲਸ ਵਧਾਉਂਦੇ ਤੁਰੇ ਜਾਂਦੇ ਆ ਪੂਛ 'ਚ, ਕੰਨੀਆਂ 'ਚ, ਸਾਰੇ ਪਾਸਿਆਂ ਦੇ। ਇਹਨਾਂ ਦੀ ਨਿਸ਼ਾਨੀ ਆ, ਕਾਲਾ ਖੰਭ ਕੱਢਣਗੇ ਕੱਢਣਗੇ ਇਹ। ਪੂਛ 'ਚ ਕੰਨੀਆਂ 'ਚ ਕੱਢ ਜਾਂਦੇ, ਜਿਉਂ-ਜਿਉਂ ਬੁੜੇ ਹੁੰਦੇ ਆ ਤਿਉਂ ਤੇ ਕਾਲਾ ਖੰਭ ਕੱਢਦੇ ਤੁਰੇ ਜਾਂਦੇ ਆ। ਐਂ ਪੂਛ ਦੀਆਂ ਕਾਨੀਆਂ ਵੀ ਕਾਲੀਆਂ, ਉੱਤੇ ਕਾਲਾ ਖੰਭ ਕੱਢਦੇ ਆ। ਇਹਨਾਂ ਦੀ ਵੀ ਡਾਣ ਬਹੁਤ ਜ਼ਿਆਦਾ ਆ ਬਾਈ। ਤੁਹਾਨੂੰ ਦੱਸਿਆ ਸੀ ਨਾ ਬਾਈ, ਇਹਨਾਂ ਦੀਆਂ ਅੱਧੀਆਂ ਨੌਂਦਰਾਂ ਚਿੱਟੀਆਂ, ਅੱਧੀਆਂ ਕਾਲੀਆਂ। ਦੇਖੋ ਆਹ ਕਬੂਤਰ ਦੀਆਂ ਵਿੱਚ ਨੌਂਦਰਾਂ ਚਿੱਟੀਆਂ ਤੇ ਵਿੱਚ ਕਾਲੀਆਂ ਨੇ, ਮਾਸ ਰੰਗੀਆਂ ਨੌਂਦਰਾਂ ਨੇ ਇਹਦੀਆਂ। ਤੇ ਇਹ ਲੀਲੇ ਨੇ ਬਾਈ ਥੱਲੋਂ ਸਵਾਹੇ ਜੇ, ਰੱਤੇ ਨਹੀਂ ਕਹਿ ਸਕਦੇ ਇਹਨਾਂ ਨੂੰ ਆਪਾਂ। ਡੰਡਾ ਇਹਦੇ ਵੀ ਪੂਛ 'ਚ ਬਣਦਾ। ਇਹ ਕਬੂਤਰ ਆ ਬਾਈ ਜਿਹੜੇ ਉੱਚੇ ਉੱਡਦੇ ਨੇ, ਇਹਨਾਂ ਦੀ ਡਾਣ ਦਾ ਕੋਈ ਮੁੱਲ ਨਹੀਂਗਾ ਇਹ ਕਬੂਤਰਾਂ ਦਾ। ਇਹ ਕਬੂਤਰ ਤੁਹਾਨੂੰ ਕਬੂਤਰੀ ਦਿਖਾਉਂ, ਜਦੋਂ ਆਇਆ ਮਿੱਸੇ ਕਰਦਾ ਇਹਨਾਂ ਨੂੰ ਮੈਂ ਨੇੜੇ ਕਰ ਲਾਂ, ਉਦੋਂ ਗੁੜ ਰੰਗਾ ਰੱਤਾ ਕੱਢਦੇ, ਆਪ ਵੀ ਬਹੁਤ ਉੱਡਦਾ, ਉਹਦੀ ਔਲਾਦ ਵੀ ਬਹੁਤ ਉੱਡਦੀ ਹੈਗੀ। ਜਦੋਂ ਇਹਨਾਂ ਨੂੰ ਬਾਈ ਆਪਾਂ ਨੇੜੇ ਕਰਦੇ ਆ ਨਾ, ਉਦੋਂ ਇਹ ਇਦਾਂ ਦੇ ਰੰਗ ਬਣਾਉਂਦੇ ਆ। ਆਹ ਦੇਖੋ, ਲਾਲ ਸਿਰ, ਚਿੱਟੀਆਂ ਅੱਖਾਂ, ਕਲਫ ਨੋਕੀ, ਹਿੱਕ ਤੋਂ ਸਾਰੀ ਗੂੜੀ ਹੈ, ਇੱਕ ਖੰਭ ਲਾਲ ਚੀਨੀ ਹੈ। ਇੱਕ ਇਹਨਾਂ ਦੀ ਹੋਰ ਨਿਸ਼ਾਨੀ ਹੈ ਬਾਈ, ਉੱਤੋਂ ਲਾਲ ਚੀਨੇ ਹੋਣਗੇ, ਇੱਥੋਂ ਮੋਢੇ ਲਾਲ ਚੀਨੇ ਹੋਣਗੇ ਇਹਨਾਂ ਦੇ, ਪਰ ਇਹਨਾਂ ਦਾ ਥੱਲਿਓਂ ਖੰਭ ਚਿੱਟੇ ਹੈ। ਉੱਚੇ ਫਿਰਦੇ ਇਹ ਦੀਂਹਦੇ ਨਹੀਂਗੇ ਵੀ ਚਿੱਟੇ ਆ ਕਿ ਲਾਲ ਚੀਨੇ ਆ। ਕੋਈ ਕੋਈ ਖੰਭ ਵਧਾ ਜਾਂਦੇ ਆ, ਤਾਂ ਕਰਕੇ ਇਹ ਲਾਲ ਚੀਨੇ ਲੱਗਦੇ ਆ, ਨਹੀਂ ਇਹਨਾਂ ਦੇ ਥੱਲਿਓਂ ਪੱਲੇ ਚਿੱਟੇ ਹੋਣਗੇ ਤਕਰੀਬਨ ਜਿੰਨੇ ਕਬੂਤਰ ਆ। ਆਹ ਕਾਠੀ ਲਾਲ ਚੀਨੀ ਕੱਢ ਜਾਂਦੇ ਆ, ਠੀਕ ਹੈ ਨਾ। ਆਹ ਇਹਨਾਂ ਦੀ ਪੂਛ, ਇਹਨਾਂ ਦੇ ਵੀ ਐਂ ਸਵਾਏ ਖੰਭ ਇਹਨਾਂ ਦੀਆਂ ਵੀ। ਇੱਕ ਨੌਂਦਰ ਕਾਲੀ ਵਿੱਚੋਂ ਚਿੱਟੀਆਂ, ਇੱਕ ਨੌਂਦਰ ਕਾਲੀ ਵਿੱਚੋਂ ਚਿੱਟੀਆਂ ਬਾਈ। ਤੇ ਹਿੱਕ ਤੋਂ ਲਾ ਕੇ ਥੱਲਿਓਂ ਇਹ ਪੇਟੀ ਗੂੜੀ ਹੋਊ। ਇਹ ਕਬੂਤਰਾਂ ਦੀ ਇੱਕ ਨਿਸ਼ਾਨੀ ਹੈ ਬਾਈ, ਜਿਹੜੇ ਯਾਰ ਜਿਹੜੇ ਬਿੰਦਰ ਵਾਲੇ ਪਿਓਰ ਨੇਗੇ, ਜੇ ਹਿੱਕ ਤੋਂ ਗੂੜੇ ਨੇ ਤਾਂ ਪੂਛ ਵਾਲੀ ਪਾਸੋਂ ਚਿੱਟੇ ਹੋਣਗੇ। ਹੈਂ, ਸਾਰੇ ਗੂੜੇ ਬਹੁਤ ਘੱਟ ਕਬੂਤਰ ਨੇ ਆ, ਇਕੱਲੀ ਪੇਟੀ ਕੱਢਦੇ ਥੱਲਿਓਂ, ਇੱਥੋਂ ਲਾ ਕੇ ਗੂੜੀ ਜੇ ਕੱਢਣਗੇ ਤੇ ਪੱਲੇ ਚਿੱਟੇ ਕੱਢਣਗੇ ਬਾਈ ਇਹ। ਹੈਂ, ਧੁਰ ਤਿੱਕਰ। ਤੇ ਜੇ ਪੱਲੇ ਉੱਤੋਂ ਗੂੜੇ ਕਰਕੇ ਮੋਢੇ ਗੂੜੇ ਕੱਢ ਕੇ ਤਾਂ ਥੱਲਿਓਂ ਚਿੱਟੇ ਨਿਕਲਣਗੇ ਇਹ। ਇਹ ਕਬੂਤਰ, ਆਹ ਕਬੂਤਰ ਕੌੜ ਨੇ ਬਾਈ, ਇਹ ਕਬੂਤਰ ਉੱਚੇ ਉੱਡਦੇ ਨੇ, ਇਹਨਾਂ 'ਚ ਤਿੜਕ ਵੀ ਹੈਗੀ ਆ ਮਾੜੀ ਮੋਟੀ, ਪਰ ਉੱਡ ਅੱਡ ਕੇ ਇਹਨਾਂ ਦੀ ਡਾਣ ਡੂਣ ਨੂੰ ਕੋਈ ਨਾ ਹੁੰਦਾ। ਇਹ ਵੀ ਉੱਡਦੇ ਆ ਮਿੱਸੇ ਬਾਈ, ਜਰਨੈਲ ਵਾਲਿਆਂ 'ਚ ਬਹੁਤ ਉੱਡ ਜਾਂਦੇ ਆ। ਇਹ ਕਬੂਤਰ ਮੀਰਾਬਾਂ 'ਚ ਮਿੱਸੇ ਵੀ ਉੱਡਦੇ ਹੈਗੇ, ਠੀਕ ਹੈ। ਇਹ ਕਬੂਤਰ ਗੁਰਦੇਵ ਵਾਲਿਆਂ 'ਚ ਵੀ ਉੱਡ ਜਾਂਦੇ ਆ। ਤੇ ਬਾਅਦ 'ਚੋਂ ਸਭ ਤੋਂ ਜ਼ਿਆਦਾ ਮਿੱਸ ਤਾਂ ਇਹਨਾਂ ਦੀ ਯਾਰ ਜਿਹੜੇ ਲਾਲ ਨਹੀਂ ਬਾਜੇ ਗੁੰਮਟੀ ਵਾਲਾ, ਖੱਟੀਆਂ ਅੱਖਾਂ ਵਾਲੇ ਕਬੂਤਰ ਸੀ, ਉਹਨਾਂ ਨਾਲ ਬਹੁਤ ਮਿੱਸ ਉੱਡਦੀ ਹੈ ਇਹਨਾਂ ਦੀ। ਆਪਾਂ ਉਹਨਾਂ ਨਾਲ ਉਡਾ ਕੇ ਵੀ ਦੇਖੀ ਹੈ ਪਾ ਕੇ, ਬਹੁਤ ਚੰਗੇ ਉੱਡਦੇ ਆ। ਪਰ ਇਹ ਇੱਕ ਜਰਨੈਲ ਵਾਲੇ ਕਬੂਤਰਾਂ ਨਾਲ ਤੇ ਇੱਕ ਉਹਨਾਂ ਨਾਲ ਬਹੁਤ ਚੰਗੀ ਮਿੱਸ ਉੱਡਦੀ ਹੈ ਬਾਈ ਇਹਨਾਂ ਕਬੂਤਰਾਂ ਦੀ।
ਜਦੋਂ ਇਹ ਕਬੂਤਰ ਜਿਹੜਾ ਪਹਿਲਾਂ ਤੁਹਾਨੂੰ ਰੱਤਾ ਕਬੂਤਰ ਦਿਖਾਇਆ, ਆਪ ਸਮੇਂ ਲਾਉਣਾ, ਇਹ ਗੁੜ ਰੰਗੇ ਰੱਤੇ ਕੱਢਦੇ ਆ ਗਾਹਾਂ ਜਾ ਕੇ। ਉਹ ਆਪ ਵੀ ਬਹੁਤ ਉੱਡਦਾ, ਉਹਨਾਂ ਦੀ ਲਾਦ ਵੀ ਬਹੁਤ ਉੱਡਦੀ ਹੈ। ਇੱਕ ਇਹ ਆਹ ਰੰਗ ਵੀ ਕੱਢਦੇ ਨੇ ਬਾਈ, ਚਿੱਟੀ ਨੋਕ, ਅੱਖਾਂ ਚਿੱਟੀਆਂ, ਸਿਰ 'ਚ ਤਵੀਤੀ ਕੱਢਣਗੇ ਚਿੱਟੀ। ਇਹ ਇੱਥੇ ਕੱਢ ਜਾਣ, ਮੂਹਰੇ ਕੱਢ ਜਾਣ, ਇਹ ਜ਼ਰੂਰੀ ਕੱਢਦੇ ਨੇ। ਤੇ ਐ ਨਾ ਕਾਂਚ ਦੇ ਵਿੱਚ ਤਿੰਨ ਜਾਂ ਚਾਰ ਖੰਭ ਚਿੱਟੇ ਕੱਢਦੇ ਆ ਇਹ, ਲਾਸਰਾਂ ਵਾਲੇ ਰੱਤੇ ਬੋਲਦੇ ਇਹਨਾਂ ਨੂੰ। ਇਹ ਵੀ ਬਿੰਦਰ ਪੂਹਲੇ ਵਾਲੇ ਦੇ ਕਬੂਤਰੀ ਹੈ ਬਾਈ। ਇਹ ਆਪਣੇ ਕੋਲੇ ਬਾਈ ਦੇ ਹੱਥੋਂ ਆਈ ਸੀ ਰੱਤੀ, ਬਾਈ ਨੇ ਦਿੱਤੀ ਸੀ ਆਪਾਂ ਨੂੰ। ਵੱਡੀ ਕਬੂਤਰੀ ਮੇਰੇ ਕੋਲ ਉੱਡੀ ਆ, ਬਹੁਤ ਪੁਰਾਣੀ ਹੈ ਇਹ ਕਬੂਤਰੀ, ਮੈਂ ਉਡਾ ਕੇ ਬੱਚਾ ਬੰਦ ਕਰ ਲਿਆ ਸੀ ਇਹ। ਇਹ ਐ ਪੈਰ ਇਹਦੇ ਵੀ ਚਿੱਟੇ, ਨੌਂਦਰਾਂ ਚਿੱਟੀਆਂ ਨੇ ਬਾਈ। ਇਹ ਕਬੂਤਰ ਜਾਂਦੇ ਨਹੀਂ ਬਾਈ। ਆਹ ਜਿਹੜੀ ਆ ਦਿਖਾਈ ਤੁਹਾਨੂੰ ਰੱਤੀ, ਇਹਦੇ ਵੀ ਪੂਛ 'ਚ ਡੰਡਾ ਬਣਦਾ, ਪਰ ਇਹਨਾਂ ਦੀ ਨਿਸ਼ਾਨੀ ਇਹੀ ਹੈ, ਇਹਦਾ ਵੀ ਧੜ ਨਾਲ ਸਿਰ ਨਹੀਂ ਰਲਦਾ ਬਾਈ। ਇਹਨਾਂ ਦੀ ਆ ਹਿੱਕ ਗੂੜ੍ਹੀ, ਸਿਰ ਚਿੱਟਾ, ਪਿੰਡਾ ਚਿੱਟਾ ਐ ਹੋਊਗਾ। ਇਹਨਾਂ ਦਾ ਪਿੰਡਾ ਤੇ ਸਿਰ ਐ ਚਿੱਟਾ ਹੋਊ ਬਾਈ, ਧੜ ਗੂੜ੍ਹੀ ਲਾਲ ਹੋਊਗੀ। ਇਹ ਕਬੂਤਰ ਵੀ ਨਹੀਂ ਜਾਂਦੇ ਬਾਈ, ਇਹ ਵੀ ਬਹੁਤ ਚੰਗੇ ਉੱਡਦੇ ਆ। ਇਹਨਾਂ ਦੀ ਮੈਂ ਸੋਨਾ ਕਬੂਤਰਾਂ ਨਹੀਂ ਉੱਡਦੀ ਆ ਬਾਈ। ਜਦੋਂ ਆਹ ਕਬੂਤਰ ਤੇ ਜਿਹੜੇ ਇੱਕ ਮਾਖੇ ਵਾਲਾ ਬਲੱਡ ਕਹਿੰਦਾ ਸੀ ਬਾਈ ਤੇ ਇੱਕ ਕਿਲੇ ਵਾਲਾ, ਜਦੋਂ ਮਾਖੇ ਵਾਲਾ ਤੇ ਕਿਲੇ ਵਾਲਾ ਆਪਸ ਵਿੱਚ ਮਿੱਸੇ ਕਰ ਲੈਣੇ, ਗੁੜ ਰੰਗੇ ਰੱਤੇ ਵੀ ਕੱਢਦੇ ਆ, ਲਾਲ ਚੀਨੇ ਵੀ ਕੱਢਦੇ ਆ, ਬਹੁਤ ਸੋਹਣੇ ਬਣ ਜਾਂਦੇ ਆ, ਸੁਹੱਪਣ ਬਹੁਤ ਸੋਹਣਾ ਹੋ ਜਾਂਦਾ ਕਬੂਤਰਾਂ ਦਾ। ਜਦੋਂ ਉਹ ਕਬੂਤਰ ਬਾਜ਼ੀਆਂ ਉਡਾ ਕੇ ਜਾਂ ਬਾਜੀ ਚੋਂ ਕੋਈ ਚੱਕ ਲੈਂਦਾ ਹੈ, ਉਹਦਾ ਤੁੱਕਾ ਹੀ ਹੈ ਬਾਈ ਫਿਰ। ਕਈ ਤਾਂ ਜਿਹੜਾ ਕੋਈ ਵੱਧ ਵੁੱਧ ਪੈਸੇ ਹੁੰਦਾ ਵੀ ਕਿਸੇ ਸਾਈਡ ਤੋਂ ਜਾਂ ਮਾਖੇ ਵਾਲਿਆਂ ਚੋਂ ਵੱਧ ਵਗ ਗਿਆ ਜਾਂ ਦੂਜਿਆਂ ਚੋਂ ਤਿਲਕਣਾਂ ਚੋਂ ਵੱਧ ਵਗ ਗਿਆ, ਉਹਦੀ ਜਾ ਕੇ ਕਿਸੇ ਦੀ 100 ਮਗਰ ਇੱਕ ਅੱਧੀ ਲਾਦ ਉੱਡ ਜੁੱਡ ਜੇ, ਨਹੀਂ ਹਰੇਕ ਕਬੂਤਰ ਦੀ ਲਾਦ ਨਹੀਂ ਉੱਡਦੀ ਉਹਨਾਂ ਦੀ। ਜਿਹੜੇ ਅੱਡੋ ਅੱਡੀ ਬਲੱਡ ਚ ਵਗ ਗਏ, ਉਹ ਬਾਈ ਜ਼ੋਰ ਲਾਉਂਦੇ ਆ, ਜਿੱਤ ਹਾਰ ਕਰਮਾਂ ਦੀ ਹੈ, ਹਨਾ। ਪਿਛਲੇ ਪੰਜਾਂ ਸੱਤਾਂ ਕਬੂਤਰਾਂ 'ਚ ਫਿਰਦੇ ਹੁੰਦੇ ਹੈਗੇ। ਇਹ ਕਬੂਤਰ ਤਾਂ ਬਾਈ ਬਹੁਤ ਬੰਦਿਆਂ ਕੋਲੇ ਵਗ ਗਏ, ਹਰੇਕ ਲਾਲ ਚੀਨਾ ਪੂਹਲੇ ਵਾਲਾ ਕਬੂਤਰ ਨਹੀਂਗਾ। ਅੱਜ ਮੈਂ ਜਿੰਨਾ ਕੁ ਮੈਨੂੰ ਨੌਲੇਜ ਸੀਗੀ, ਹਨਾ, ਜੇ ਮੈਂ ਕੁਝ ਗੱਲਾਂ ਭੁੱਲ ਗਿਆ ਤਾਂ ਆਪਾਂ ਕਿਸੇ ਹੋਰ ਵੀਡੀਓ 'ਚ ਕਰਾਂਗੇ, ਪਰ ਜਿੰਨੀ ਕੁ ਮੈਨੂੰ ਨੌਲੇਜ ਬਾਈ ਨੇ ਦੱਸੀ ਸੀਗੀ ਵੀ ਇਹ ਕਬੂਤਰ ਤੇ ਬਹੁਤ ਜ਼ਿਆਦਾ ਡਾਕਲ ਨੇ ਤੇ ਇਹ ਆਉਂਦੇ ਰਾਸ ਕਿਸੇ ਕਿਸੇ ਨੂੰ ਆ ਬਾਈ, ਜਿਵੇਂ ਜੰਟੇ ਵਾਲੇ ਕਬੂਤਰ ਤੇ ਇਹ ਜਿਹਦੇ ਕੋਲ ਤਾਂ ਸਹੀ ਖੂਨ ਵਗ ਗਿਆ ਯਾਰ ਬਾਈ, ਉਹਦੇ ਕੋਲ ਤਾਂ ਜਾ ਕੇ ਉੱਡੇ ਨੇ। ਜਿਹਦੇ ਕੋਲੇ ਕਾਪੀ ਵਗ ਗਈ, ਉਦੋਂ ਨਹੀਂ ਮੈਂ ਕਹਿ ਸਕਦਾ ਵੀ ਉੱਡਣਗੇ ਕਿ ਨਹੀਂ ਉੱਡਣਗੇ। ਇੱਕ ਤੁਹਾਨੂੰ ਮੈਂ ਹੋਰ ਪਛਾਣ ਦੱਸਦਾ ਇਹਨਾਂ ਦੀ, ਜੇ ਇੱਧਰ ਨੂੰ ਕੋਈ ਕਬੂਤਰ ਸਾਹਮਣੇ ਆਇਆ ਨਾ, ਇਹਨਾਂ ਦੀਆਂ ਬਾਈ ਲੱਤਾਂ ਬਾਹਲੀਆਂ ਲੰਬੀਆਂ ਤੇ ਲੱਤਾਂ ਚੌੜੀਆਂ ਬਾਜ ਵਾਂਗੂ। ਕੱਦ ਕਾਠੀ ਦੇ ਲੰਬੇ ਕਬੂਤਰ ਨੇ ਇਹ, ਛੋਟੀ ਕੱਦ ਕਾਠੀ ਦੇ ਨਹੀਂਗੇ। ਜੇ ਕਈ ਵਾਰੀ ਕਿਸੇ ਤੋਂ ਕਬੂਤਰ ਲੈਣਾ ਵੀ ਨਾ ਬਿੰਦਰ ਵਾਲਾ ਬੈਠਾ, ਇਹਨਾਂ ਦੇ ਚੱਡੇ ਚੌੜੇ ਕਰਕੇ ਬਹਿੰਦੇ ਆ। ਇਹਨਾਂ ਦੀਆਂ ਜਦੋਂ ਕਿਤੇ ਕਿੱਲੀ ਕੁੱਲੀ ਤੇ ਬਹਿਣ ਜਾਂ ਕਿਸੇ ਡੰਡੇ ਤੇ ਬਹਿਣ ਤਾਂ ਇਹਨਾਂ ਦੀਆਂ ਲੱਤਾਂ ਚੌੜੀਆਂ ਹੋਣਗੀਆਂ ਡੰਡੇ 'ਚ ਪੂਰੀਆਂ, ਤੇ ਲੱਤਾਂ ਲੰਬੀਆਂ ਨੇ ਇਹਨਾਂ ਦੀਆਂ, ਲੱਤਾਂ ਛੋਟੀਆਂ ਨਹੀਂ ਬਾਈ। ਕੱਦ ਕਾਠੀ ਦੇ ਵੀ ਲੰਬੇ ਨੇ ਪੂਰੇ ਇਹ ਐਂ ਕਬੂਤਰ। ਇੱਕ ਇਹਨਾਂ ਦੀ ਹੋਰ ਨਿਸ਼ਾਨੀ ਹੈ, ਬੁੜ੍ਹੇ ਹੋ ਕੇ ਕਿਸੇ ਦਾ ਪੱਲਾ ਪੁੱਲਾ ਟੁੱਟ ਜੇ ਤਾਂ ਭਾਵੇਂ ਥੱਲੇ ਪੱਲਾ ਸਿੱਟ ਜਾਣ, ਤੇ ਨਹੀਂ ਥੱਲੇ ਪੱਲਾ ਨਹੀਂ ਸਿੱਟਦੇ ਬਾਈ ਇਹ। ਜਿਵੇਂ ਪੱਲੇ ਨਹੀਂ ਸਿੱਟ ਜਾਂਦੇ ਕਬੂਤਰ, ਢਿੱਲੇ ਪੱਲੇ ਸਿੱਟ ਜਾਂਦੇ ਆ, ਪੱਲੇ ਪੁੱਲੇ ਨਹੀਂ ਸਿੱਟਦੇ। ਕੱਦ ਕਾਠੀ ਦੇ ਲੰਬੇ ਨੇ ਜ਼ਿਆਦੇ ਇਹ। ਬਸ ਇਹ ਸਿਆਣ ਰੱਖਿਓ ਵੀਰ ਬਣ ਕੇ ਇਹ ਕਬੂਤਰਾਂ ਦੀ, ਜੇ ਕਈ ਵਾਰੀ ਕੋਈ ਬਿੰਦਰ ਵਾਲੇ ਕਬੂਤਰ ਜਾਂ ਪੂਹਲੇ ਵਾਲੇ ਲੈਂਦਾ ਜਾਂ ਦਿੰਦਾ। ਆਹ ਦੇਖੋ ਇਹਨਾਂ ਦੀ ਜਿਵੇਂ ਇਹਦੀ ਧੜ ਵਿਚਾਲੋਂ ਗਲ ਲਾਲ ਹੈ, ਸਿਰ ਚਿੱਟਾ ਤੇ ਧੜ ਚਿੱਟੀ ਹੈ। ਆਹ ਰੰਗ ਹੈ ਇਹਨਾਂ ਦਾ ਪਿਓਰ ਦਾ।
ਕਿ ਨਹੀਂ? ਇਹਨਾਂ ਦੀਆਂ ਲੱਤਾਂ ਵੀ ਲੰਬੀਆਂ ਤੇ ਲੱਤਾਂ ਵੀ ਚੌੜੀਆਂ, ਨੌਂਦਰਾਂ ਵੀ ਲੰਬੀਆਂ ਨੇ ਪੈਰ ਦੀਆਂ। ਕਈ ਵਾਰੀ ਜਦੋਂ ਕਿੱਲੀ ਕੁੱਲੀ ਤੇ ਪਾ ਕੇ ਬਹਿੰਦੇ ਨੇ, ਪੂਰੀਆਂ ਲੰਬੀਆਂ ਨੌਂਦਰਾਂ ਨੇ, ਜਿਵੇਂ ਸਾਈਂ ਵਾਲੇ ਕਬੂਤਰਾਂ ਦੀਆਂ ਹੀ ਇਹਨਾਂ ਦੀਆਂ ਹੀ ਆ, ਇਹ ਕਬੂਤਰਾਂ ਦੀਆਂ। ਇਹ ਦੋ ਬਲੱਡ ਨੇ ਵੀਰ ਬਣ ਕੇ, ਖਿਆਲ ਰੱਖਿਓ। ਇੱਕ ਤੁਹਾਨੂੰ ਮੈਂ ਹੋਰ ਗੱਲ ਦੱਸਦਾ, ਜਿਹੜਾ ਇਹ ਲਾਲ ਚੀਨੇ ਕਾਲਾ ਚੀਨਾ ਕੱਢਦੇ ਨੇ, ਉਹ ਜਰਨੈਲ ਵਾਲੇ ਕਬੂਤਰਾਂ ਕਰਕੇ ਕੱਢਦੇ ਨੇ। ਬਾਈ ਬਿੰਦਰ ਨੇ ਆਪਾਂ ਨੂੰ ਦੱਸਿਆ ਸੀ ਵੀ ਜਰਨੈਲ ਵਾਲੇ ਕਬੂਤਰਾਂ ਦੀ ਮਿੱਸ ਆਪਾਂ ਵਿੱਚ ਪਾਈ ਸੀ, ਪੱਲਾ ਪਾਇਆ ਸੀ ਚੱਡੂ ਇਹਨਾਂ ਦੇ ਵਿੱਚ, ਉਹਨਾਂ ਨਾਲ ਵੀ ਬਹੁਤ ਚੰਗਾ ਰਿਜ਼ਲਟ ਦਿੱਤਾ। ਜਾਂਟੇ ਵਾਲੇ ਕਬੂਤਰਾਂ ਨਾਲ ਵੀ ਬਹੁਤ ਚੰਗਾ ਰਿਜ਼ਲਟ ਦਿੱਤਾ ਇਹ ਕਬੂਤਰਾਂ ਨੇ। ਤੇ ਜਿਹੜੇ ਹਿਸਾਬ ਨਾਲ ਆਪਾਂ ਨੂੰ ਦੱਸਿਆ ਬਾਈ ਨੇ, ਤਾਂ ਇਹ ਰੱਤੇ ਜਿਹੜੇ ਕਾਲਾ ਚੀਨਾ ਕੱਢਦੇ ਨੇਗੇ, ਕਈ ਵਾਰੀ ਉਹ ਪਿੱਛੇ ਪੁੱਛੇ ਤੇ ਕੱਢ ਜਾਂਦੇ, ਕਿਉਂਕਿ ਉਧਰੋਂ ਹੁੰਦਾ ਮਾੜਾ ਮੋਟਾ ਖੂਨ, ਉਹ ਚੀਜ਼ ਹੈ। ਤੇ ਵੀਰ ਬਣ ਕੇ ਜਰੂਰ ਦੱਸਿਓ ਮੈਨੂੰ ਜੇ ਕਿਸੇ ਕੋਲ ਹੋਰ ਵੀ ਇਦੂੰ ਵੱਧ ਗਿਆਨ ਦਾ ਭੰਡਾਰ ਹੈ ਹਨਾ ਬਾਈ, ਤੇ ਉਹ ਜਰੂਰ ਦੱਸਿਓ। ਜਿਹੜਾ ਕਹਿ ਜਾਂਦੇ ਨਾ ਬੰਦੇ ਵੀ ਬਾਈ ਉੱਤੋਂ ਆਉਂਦੇ ਬਿੰਦਰ ਵਾਲੇ ਕਬੂਤਰ ਬਹਿ ਜਾਂਦੇ ਐ, ਐਂ ਕਰਦੇ ਬਾਈ, ਉੱਤੇ ਇੰਨਾ ਜ਼ੋਰ ਲਾਉਂਦੇ, ਉੱਤੋਂ ਖਤਮ ਹੋ ਕੇ ਆਉਂਦੇ ਆ। ਇਹ ਉਹ ਕਬੂਤਰ ਨੇ ਜਿਹੜੇ ਆ ਉਰਲੇ ਪਾਸੇ ਨਹੀਂ ਬੈਠੀ ਲਾਲ ਚੀਨੀ, ਇਹ ਬਾਈ ਉੱਤੋਂ ਹੀ ਉਦੋਂ ਆਉਂਦੇ ਆ, ਥੱਲੋਂ ਸਾਰਾ ਕੰਮ ਨਿਬੜ ਜਾਂਦਾ ਹੈਗਾ। ਅੰਨਾ ਜ਼ੋਰ ਲਾਉਂਦੇ ਆ, ਅੱਧੀ ਚੋਂ ਮੁੜ ਜਾਂਦੇ ਆ। ਤਾਂ ਹਾਂ ਉਤਲੀ ਛੱਤ ਦੇ ਕਬੂਤਰ ਨੇ ਜਿਹੜੀ ਉਹ ਉਦੋਂ ਪਰਲੇ ਪਾਸੇ ਬੈਠੀ ਹੈ, ਚਿੱਟਾ ਸਿਰ ਲਾਲ ਚੀਨੀ ਕਬੂਤਰੀ ਬੈਠੀ ਹੈ, ਇਹ ਅੱਧੀ ਚ ਉੱਡਦੇ ਨੇ ਬਾਈ। ਇਹ ਮੀਰਾਬਾਂ ਵਾਲਾ ਕੰਮ ਹੀ, ਇਹ ਜਾਂਦੇ ਨਹੀਂਗੇ, ਠੀਕ ਹੈ ਨਾ? ਫਰਕ ਇੱਥੇ ਪੈਂਦਾ ਜਦੋਂ ਇਹਨਾਂ ਦੋਨੇ ਕਬੂਤਰਾਂ ਦੇ ਮਿੱਸੇ ਕਬੂਤਰ ਆਪਾਂ ਕਿਸੇ ਨੂੰ ਦੇ ਦਿੰਦੇ ਆ, ਠੀਕ ਹੈ, ਉਹ ਕਿਸੇ ਹਿਸਾਬ 'ਚ ਹੀ ਨਹੀਂ ਆਉਂਦੇ। ਅਗਲਾ ਕਹਿੰਦਾ ਯਾਰ ਲਿਆਂਦਾ ਤਾਂ ਸੀਗਾ ਪਿਓਰ, ਪਰ ਉੱਡੇ ਨਹੀਂ। ਹੁਣ ਅਗਲੇ ਨੂੰ ਕੀ ਪਤਾ ਗਾਹਾਂ ਵੀ ਕੀ ਕਰਕੇ ਦਿੱਤਾ ਹਨਾ। ਇਹ ਚੀਜ਼ ਹੈ, ਇਹ ਜ਼ਰੂਰ ਗੌਰ ਰੱਖਿਓ ਬਾਈ। ਤੇ ਬਾਈ ਬਿੰਦਰ ਪੂਹਲੇ ਕੋਲੋਂ ਆਪਣੇ ਕੋਲ ਆਇਆ, ਆਪਣੇ ਕੋਲੇ ਤਾਂ ਚੰਗੇ ਉੱਡੇ ਨੇ ਬਾਈ, ਤੇ ਮੇਰੇ ਕੋਲੋਂ ਵੀ ਕਈ ਬੰਦਿਆਂ ਕੋਲੇ ਗਏ ਨੇ ਕਬੂਤਰ, ਉਹਨਾਂ ਕੋਲੇ ਵੀ ਜਾ ਕੇ ਬਹੁਤ ਚੰਗੇ ਉੱਡੇ ਨੇ ਇਹ ਕਬੂਤਰ, ਕਿ ਨਹੀਂ ਬਾਈ? ਕਬੂਤਰ ਬਹੁਤ ਬੰਦਿਆਂ ਕੋਲੇ ਬੈਠੇ ਨੇ ਇਹ। ਜਿਨ੍ਹਾਂ ਕੋਲੇ ਚੰਗੇ ਕਬੂਤਰ ਵਗ ਗਏ ਬਾਈ, ਉਹ ਸਾਂਭ ਗਏ, ਤੇ ਜਿਨ੍ਹਾਂ ਕੋਲੇ ਨਹੀਂ ਗਏ ਬਾਈ, ਉਹ ਵਿਚਾਰੇ ਭਟਕਦੇ ਫਿਰਦੇ ਨੇ ਵੀ ਉੱਥੋਂ ਆਏ ਆ ਗਏ, ਇੱਥੋਂ ਆਏ ਆ ਗਏ, ਕਿ ਨਹੀਂ
ਬਾਈ? ਇਹ ਕਬੂਤਰ ਨਾ ਉਸਤਾਦ ਮੁਖਤਿਆਰ ਸਿੰਘ ਬੇਗਾ, ਬੇਗੇ ਵਾਲੇ ਕਬੂਤਰ ਵੱਜਦੇ ਨੇ ਜਿਹੜੇ, ਉਹਨਾਂ ਨਾਲ ਵੀ ਉੱਡ ਜਾਂਦੇ ਆ ਬਾਈ। ਉਹਨਾਂ ਨਾਲ ਉਹ ਲਾਲ ਜਿਹੀ ਗਿੱਚੀ ਵਾਲੇ ਜਿਹੜੇ ਉਹ ਕਬੂਤਰ ਉੱਡਦੇ ਨੇ, ਕਿਉਂ ਆਪ ਬਹੁਤ ਡਾਵੇ ਕਬੂਤਰ ਨੇਗੇ। ਤੇ ਜਾਂ ਉਸਤਾਦ ਬਾਈ DC Bega, ਉਹਦੇ ਕਬੂਤਰਾਂ ਨਾਲ ਵੀ ਬਹੁਤ ਤਾਅ ਪੈਂਦਾ ਇਹਨਾਂ ਦਾ, ਉਹਦੇ ਨਾਲ ਵੀ ਬਹੁਤ ਵਧੀਆ ਮਿੱਸ ਉੱਡਦੀ ਹੈਗੀ ਇਹਨਾਂ ਕਬੂਤਰਾਂ ਦੀ ਆਪਸ ਵਿੱਚ। ਤਾਂ ਆਪਾਂ
ਆਹ ਕਬੂਤਰ ਨਾ ਆਪਣੇ ਕੋਲੇ ਕਈ ਸਾਲ ਪੁਰਾਣਾ, ਤੁਹਾਨੂੰ ਪਹਿਲਾਂ ਵੀ ਦਿਖਾਇਆ ਸੀ। ਤੁਹਾਨੂੰ ਇੱਕ ਗੱਲ ਦੱਸਦਾ ਬਾਈ, ਇਹ ਗਿੱਜਣ ਦੇ ਬਹੁਤ ਸਿਆਣੇ ਨੇ। ਜੇ ਕਬੂਤਰ ਪਿਓਰ ਹੋਏ ਨਾ, ਜਿੱਦਾਂ ਛਤਰੀ ਤੋਂ ਉੱਡ ਕੇ, ਜਿੱਥੋਂ ਉੱਡ ਕੇ ਉੱਥੇ ਹੀ ਆ ਕੇ ਬਹਿੰਦੇ ਨੇਗੇ। ਗਿੱਜਣ ਦੇ ਬਹੁਤ ਸਿਆਣੇ ਨੇ ਇਹ ਢਾਂਗੇ ਨੂੰ। ਪਰ ਇਹਨਾਂ ਦੀ ਇੱਕ ਹੋਰ ਖਾਸੀਅਤ ਹੈ, ਉੜਦੇ ਵੱਡੇ ਹੋ ਕੇ ਹੈ। ਇਹਨਾਂ ਦੇ ਜਦੋਂ ਤੁਸੀਂ ਬੱਚੇ ਗਿਝਾਓਗੇ ਨਾ, ਹੋਰ ਬਲੱਡ ਦੇ ਗਿਝਾਓਗੇ, ਉੱਡ ਕੇ ਗੇੜੇ ਦੇਣ ਲੱਗ ਜਾਣਗੇ ਵਧੀਆ, 2-4 ਘੰਟੇ ਲਾ ਕੇ ਆਉਣਗੇ। ਇਹ ਛਤਰੀਆਂ ਤੋਂ ਇੱਧਰਲੀ ਛਤਰੀ ਤੋਂ ਉੱਡ ਕੇ ਦੂਜੀ ਛਤਰੀ ਤੇ ਬਹਿ ਗਏ, ਦੂਜੀ ਤੋਂ ਤੀਜੀ ਤੇ ਬਹਿ ਗਏ। ਪਰ ਜਿੱਦਾਂ ਇਹ ਡਾਰ 'ਚ ਚੜ੍ਹ ਗਏ, ਡਾਰ ਦੇ ਉਤਲੇ ਪਾਸੇ ਹੋ ਗਏ, ਉੱਦੇ ਥੋੜੀ ਡਾਰ ਵਾਹ ਕੇ ਬਹਿਣਗੇ ਇਹ। ਉੱਦੇ ਆਪਦਾ ਫੱਕੋ ਫੱਕ ਜੀ ਲਾ ਦਿੰਦੇ ਆ ਬਾਈ। ਇਹ ਕਬੂਤਰ ਆਪਣੇ ਨਾ ਘਰੋਂ ਨਿਕਲ ਗਿਆ ਸੀ ਬਾਈ, ਅਣਗਿੱਝ ਰੱਖਿਆ ਹੋਇਆ ਜਮਾ ਇਹ।
ਇਹ ਘਰੋਂ ਨਿਕਲ ਗਿਆ ਸੀ ਬਾਈ ਤੇ 15-20 ਕੁ ਮਿੰਟ ਉੱਡ ਕੇ ਨਾ ਘਰੇ ਆ ਕੇ ਛਤਰੀ ਤੇ ਬੈਠਾ ਤੇ ਇੱਕ ਦਿਨ ਛਤਰੀ ਤੇ ਨਹੀਂ ਬੰਨ੍ਹਿਆ ਇਹ। ਇੰਨੇ ਕੁ ਸਿਆਣੇ ਕਬੂਤਰ ਨੇ। ਇਹਨਾਂ ਦਾ ਰੰਗ ਰੱਤਾ ਨਹੀਂ ਬਾਈ, ਸਵੈਂਟਲ ਜਿਹਾ ਰੰਗ ਹੈ ਕਿ ਨਹੀਂ। ਤੇ ਜਰੂਰ ਕਮੈਂਟ ਕਰਕੇ ਦੱਸਿਓ ਬਾਈ ਕਿਵੇਂ ਲੱਗੇ ਪੂਹਲੇ ਵਾਲੇ ਕਬੂਤਰ ਬਾਈ ਇਹ। ਧੰਨਵਾਦ ਵੀ ਸਾਰੇ ਭਰਾਵਾਂ ਦਾ।